ਤੁਸੀਂ ਹੁਣ ਸਾਰਿਆਂ ਨੇ ਇਕ- ਇਕੱਠ ਕੀਤਾ ਵਾਰਡ ਵਾਸੀਆਂ ਨੇ, ਕਿਸੇ ਨੂੰ ਕੋਈ ਦਿੱਕਤ, ਕੋਈ ਪ੍ਰੋਬਲਮ ਤਾਂ ਨਹੀਂ ਕਿਸੇ ਨੂੰ ਕੋਈ?
ਨਹੀਂ, ਕੋਈ ਪ੍ਰੋਬਲਮ ਨਹੀਂ ਹੈਗੀ। ਸਾਰੇ ਬੰਦਿਆਂ ਨੇ ਏਕਾ ਕਰਕੇ ਸਰਬਸੰਮਤੀ ਨਾਲ ਪੰਚ ਬਣਾਇਆ।
ਠੀਕ ਆ, ਤਾਂ ਪਹਿਲਾਂ ਵੀ ਤੁਸੀਂ ਕੋਈ ਪੰਚੀ ਲੜੀ ਹੈ ਜੀ ਕਿ ਪਹਿਲੀ ਵਾਰ ਬਣੇ ਹੋ?
ਨਹੀਂ, ਪਹਿਲੀ ਵਾਰ ਬਣੇ ਸਰਬਸੰਮਤੀ ਨਾਲ।
ਠੀਕ ਆ ਜੀ। ਕਿਵੇਂ ਤੇ ਹੁਣ ਕੀ ਕੰਮ ਨੇ ਪਿੰਡ ਵਾਰਡ ਦੇ ਵਿੱਚ, ਕੀ ਕਰਨਾ ਚਾਹੁੰਦੇ ਹੋ ਪਹਿਲਾਂ?
ਵਾਰਡ ਵਿੱਚ ਆਪਾਂ ਰਾਏ ਸਲਾਹ ਕਰਕੇ ਜੋ ਆਪਾਂ ਨੂੰ ਕੰਮ ਕਰਨ ਨੂੰ ਕਹਿਣਗੇ ਬੰਦੇ, ਉਹ ਆਪਾਂ ਕੰਮ ਕਰਾਂਗੇ ਜੀ।
ਠੀਕ ਆ ਸਰ।
ਕਿਉਂਕਿ ਸਾਡਾ ਮਕਸਦ ਇੱਕ ਆ ਕਿ ਆਪਾਂ ਨੇ ਸਰਬਸੰਮਤੀ ਕਰਨੀ ਆ। ਪਿੰਡ ਦੇ ਵਿੱਚ ਬਹੁਤ ਸਾਰੀਆਂ ਸਰਬਸੰਮਤੀਆਂ ਹੋ ਰਹੀਆਂ ਨੇ। ਸੋਚ ਲੈ ਕੇ ਚੱਲੇ ਹੋਏ ਆ ਕਿ ਜੇ ਪੰਚੀਆਂ ਦੀ ਸਰਬਸੰਮਤੀ ਹੁੰਦੀ ਆ ਤਾਂ ਪਿੰਡ Dhamot ਦੇ ਵਿੱਚ ਸਰਪੰਚੀ ਲਈ ਵੀ ਸਰਬਸੰਮਤੀ ਹੋਣੀ ਚਾਹੀਦੀ ਆ।
ਖੁੱਲ ਗਏ। ਹੈਪੀ ਆ ਜਾ ਉਰੇ, ਆ ਜਾ ਹੈਪੀ। ਸੋ ਨਿਹਾਲ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਫੋਟੋ ਕਰਾ ਲਓ, ਘੇਰਾ ਬਣਾ ਲਓ, ਘੇਰਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਅੱਜ ਅਸੀਂ ਪਹੁੰਚੇ ਹਾਂ ਪਿੰਡ Dhamot kalan ਤੇ ਵਾਰਡ ਨੰਬਰ ਇੱਕ। ਅੱਜ ਸਰਬਸੰਮਤੀ ਦੇ ਨਾਲ ਸਰਦਾਰ ਕੁਲਵਿੰਦਰ ਸਿੰਘ ਜੀ ਨੂੰ ਸਾਰੇ ਸਹਿਮਤੀ ਦੇ ਨਾਲ ਵਾਰਡ ਨੰਬਰ ਇੱਕ ਦੇ ਅੱਜ ਨਿਵਾਸੀ ਇਕੱਠੇ ਹੋਏ ਸੀਗੇ ਤੇ ਸਹਿਮਤੀ ਦੇ ਨਾਲ ਸਾਰਿਆਂ ਨੇ ਮੀਟਿੰਗ ਦੇ ਵਿੱਚ ਇਹੀ ਫੈਸਲਾ ਲਿਆ ਵੀ ਇਸ ਵਾਰ ਸਰਦਾਰ ਕੁਲਵਿੰਦਰ ਸਿੰਘ ਜੀ ਨੂੰ ਪੰਚ ਚੁਣਿਆ ਗਿਆ ਤੇ ਸਾਰੇ ਵਾਰਡ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਬਾਕੀ ਆਪਣੇ ਨਾਲ ਸਾਰੇ ਹਾਜ਼ਰ ਨੇ ਵਾਰਡ ਵਾਸੀ ਕੁਲਵਿੰਦਰ ਸਿੰਘ ਜੀ ਤੇ ਆਪਣੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਸਾਰੇ ਵਾਰਡ ਵਾਸੀਆਂ ਨੂੰ ਜੀ।
ਧੰਨਵਾਦ ਜੀ।
ਤੇ ਆਪਣਾ ਪ- ਪਹਿਲਾਂ ਵੀ ਤੁਸੀਂ ਕੋਈ ਪੰਚੀ ਲੜੀ ਹੈ ਜੀ ਕਿ ਪਹਿਲੀ ਵਾਰ ਬਣੇ ਹੋ?
ਨਹੀਂ, ਪਹਿਲੀ ਵਾਰ ਬਣੇ ਸਰਬਸੰਮਤੀ ਨਾਲ।
ਠੀਕ ਆ ਜੀ। ਕਿਵੇਂ ਦਾ ਮਹਿਸੂਸ ਕਰਦੇ ਹੋ ਜੀ?
ਬਹੁਤ ਵਧੀਆ ਜੀ, ਬਹੁਤ ਖੁਸ਼ੀ ਹੁੰਦੀ ਹੈ।
ਠੀਕ ਆ। ਤੁਸੀਂ ਹੁਣ ਸਾਰਿਆਂ ਨੇ ਇਕ- ਇਕੱਠ ਕੀਤਾ ਵਾਰਡ ਵਾਸੀਆਂ ਨੇ, ਕਿਸੇ ਨੂੰ ਕੋਈ ਦਿੱਕਤ, ਕੋਈ ਪ੍ਰੋਬਲਮ ਤਾਂ ਨਹੀਂ ਕਿਸੇ ਨੂੰ ਕੋਈ?
ਨਹੀਂ, ਕੋਈ ਪ੍ਰੋਬਲਮ ਨਹੀਂ ਹੈਗੀ। ਸਾਰੇ ਬੰਦਿਆਂ ਨੇ ਏਕਾ ਕਰਕੇ ਸਰਬਸੰਮਤੀ ਨਾਲ ਪੰਚ ਬਣਾਇਆ।
ਠੀਕ ਆ, ਤੇ ਹੁਣ ਕੀ ਕੰਮ ਨੇ ਪਿੰਡ ਵਾਰਡ ਦੇ ਵਿੱਚ, ਕੀ ਕਰਨਾ ਚਾਹੁੰਦੇ ਹੋ ਪਹਿਲਾਂ?
ਵਾਰਡ ਵਿੱਚ ਆਪਾਂ ਰਾਏ ਸਲਾਹ ਕਰਕੇ ਜੋ ਆਪਾਂ ਨੂੰ ਕੰਮ ਕਰਨ ਨੂੰ ਕਹਿਣਗੇ ਬੰਦੇ, ਉਹ ਆਪਾਂ ਕੰਮ ਕਰਾਂਗੇ ਜੀ।
ਠੀਕ ਆ। ਸਰਦਾਰ ਕੁਲਵਿੰਦਰ ਸਿੰਘ ਜੀ ਨੇ ਦੱਸਿਆ ਵੀ ਜਿਹੜਾ ਸਰਬਸੰਮਤੀ ਦੇ ਨਾਲ ਚੁਣੇ ਗਏ ਨੇ ਤੇ ਸਾਰੇ ਵਾਰਡ ਵਾਸੀਆਂ ਦੀ ਸਹਿਮਤੀ ਇਹਦੇ ਵਿੱਚ, ਤੇ ਵਾਰਡ ਦੇ ਵਿੱਚ ਜਿਹੜੇ ਕੰਮਕਾਰ ਹੋਣਗੇ ਸਾਰੇ ਵਾਰਡ ਵਾਸੀਆਂ ਦੀ ਸਹਿਮਤੀ ਦੇ ਨਾਲ ਰਲ ਮਿਲ ਕੇ ਉਹਨਾਂ ਵੱਲੋਂ ਕੀਤੇ ਜਾਣਗੇ। ਹੋਰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ ਪਿੰਡ ਲਈ?
ਹਾਂ ਜੀ, ਇਹ ਜਿੱਦਾਂ ਸਾਡੇ ਵਾਰਡ ਇੱਕ ਇੱਕ ਨੰਬਰ ਵਿੱਚ ਵਧੀਆ ਸ- ਸਹਿਮਤੀ ਨਾਲ ਪੰਚ ਬਣਾਇਆ ਗਿਆ, ਇਦਾਂ ਜੇ ਹੋਰ ਵਾਰਡ ਵਿੱਚ ਵੀ ਕੰਮ ਹੋਵੇ ਤਾਂ ਵਧੀਆ ਗੱਲ ਹੈ ਜੀ।
ਠੀਕ ਆ। ਸੋ ਕੁਲਵਿੰਦਰ ਸਿੰਘ ਦੀ ਬੜੀ ਵਧੀਆ ਸੋਚ ਆ, ਦੱਸਿਆ ਵੀ ਜਿਵੇਂ ਵੀ ਇਹਨਾਂ ਦੇ ਆਪਣੇ ਇੱਕ ਨੰਬਰ ਵਾਰਡ ਦੇ ਵਿੱਚ ਸਹਿਮਤੀ ਹੋਈ ਆ, ਪਹਿਲਾਂ ਵੀ ਨੌਂ ਨੰਬਰ ਦੇ ਵਿੱਚ, ਦਸ ਨੰਬਰ ਦੇ ਵਿੱਚ, ਪੰਜ ਨੰਬਰ ਦੇ ਵਿੱਚ ਸਹਿਮਤੀ ਹੋਈ ਆ, ਤੇ ਸਾਰੇ ਪਿੰਡ ਨੂੰ ਇਹਨਾਂ ਦੇ ਇਹੀ ਮੈਸੇਜ ਆ ਵੀ ਆਪਾਂ ਸਾਰੇ ਰਲ ਮਿਲ ਕੇ ਸਹਿਮਤੀ ਕਰੀਏ ਤਾਂ ਕਿ ਆਪਾਂ ਨੂੰ ਕੋਈ ਸਰਪੰਚ ਚੁਣਨ 'ਚ ਕੋਈ ਦਿੱਕਤ ਨਾ ਆਵੇ। ਹੋਰ ਕੋਈ ਗੱਲਬਾਤ ਤੁਸੀਂ ਵੀਰੇ?
ਬਹੁਤ ਬਹੁਤ ਧੰਨਵਾਦ ਆ ਜੀ ਵਾਰਡ ਨੰਬਰ ਇੱਕ ਦਾ, ਜਿਨ੍ਹਾਂ ਨੇ ਸੂਝਵਾਨ ਉਹਨਾਂ ਸੱਜਣਾ ਨੇ ਇੱਕ ਫੈਸਲਾ ਲਿਆ ਸੀਗਾ। ਇਹ ਫੈਸਲਾ ਇਹ ਸੀ ਕਿ ਵਾਰਡ ਨੰਬਰ ਇੱਕ ਦੇ ਵਿੱਚੋਂ ਜਿਹੜੇ ਪੰਚ ਦੀ ਉਮੀਦਵਾਰ ਆ ਨਾ, ਉਹ ਸਾਡੇ ਇਸ ਵਾਰਡ ਦੇ ਵਿੱਚ ਔਰਤ ਆ। ਸੋ ਇਸ ਕਰਕੇ ਅਸੀਂ ਸਾਰਿਆਂ ਨੇ ਫੈਸਲਾ ਲਿਆ ਸੀ ਕਿ ਅਸੀਂ ਕੋਈ ਇਸ ਤਰ੍ਹਾਂ ਦੀ ਜਿਹੜੀ ਪੰਚ ਆ ਦਵਾਂਗੇ ਜੋ ਇੱਕ ਸੂਝਵਾਨ ਤੇ ਸਿਆਣੀ ਔਰ ਕੰਮ ਕਰਨ ਵਾਲੇ, ਉਸ ਤੋਂ ਬਾਅਦ ਵੀ ਉਹਨਾਂ ਦੇ ਜਿਹੜੇ ਹਸਬੈਂਡ ਨੇ ਉਹ ਵੀ ਕੋਈ ਇਸ ਤਰ੍ਹਾਂ ਦੇ ਮਿਹਨਤੀ ਬੰਦੇ ਹੋਣ, ਜਿਵੇਂ ਕਿ ਸਾਡੇ ਕੋਲ ਕੁਲਵਿੰਦਰ ਸਿੰਘ ਜੀ ਨੇ। ਕੁਲਵਿੰਦਰ ਸਿੰਘ ਜੀ ਨੇ ਔਰ ਸਾਰਿਆਂ ਨੇ ਇਸ ਗੱਲ ਦੀ ਸਹਿਮਤੀ ਦਿੱਤੀ ਆ। ਸਾਡਾ ਮਕਸਦ ਕੁਲਵਿੰਦਰ ਸਿੰਘ ਦੀ ਜਗ੍ਹਾ ਤੇ ਕੋਈ ਹੋਰ ਵੀ ਸੱਜਣ ਇਸ ਵਾਰਡ ਦੇ ਵਿੱਚੋਂ ਪੰਚੀ ਲਈ ਹਾਜ਼ਰ ਹੁੰਦਾ ਜਾਂ ਆਉਂਦਾ, ਆਪਣੇ ਆਪ ਆਉਂਦਾ, ਸਾਨੂੰ ਮਨਜ਼ੂਰ ਸੀ, ਕਿਉਂਕਿ ਸਾਡਾ ਮਕਸਦ ਇੱਕ ਆ ਕਿ ਆਪਾਂ ਨੇ ਸਰਬਸੰਮਤੀ ਕਰਨੀ ਆ। ਪਿੰਡ ਦੇ ਵਿੱਚ ਬਹੁਤ ਸਾਰੀਆਂ ਸਰਬਸੰਮਤੀਆਂ ਹੋ ਰਹੀਆਂ ਨੇ ਔਰ ਬਹੁਤ ਸਾਰੀਆਂ ਸਰਬਸੰਮਤੀਆਂ ਦਾ ਰੌਲਾ ਵੀ ਪੈ ਰਿਹਾ, ਪਰ ਅਸੀਂ ਇਹ ਵਿਸ਼ਵਾਸ ਦਿਵਾਉਂਦੇ ਆ ਤੁਹਾਨੂੰ ਸਾਰੇ ਵਾਰਡ ਵਾਲੇ ਕਿ ਇਸ ਜਿਹੜੀ ਹੈਗੀ ਆ ਸਰਬਸੰਮਤੀ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਛੋਟੇ ਭੈਣ ਜੀ ਬਲਵਿੰਦਰ ਕੌਰ, ਬਲਜਿੰਦਰ ਕੌਰ, ਜੋ ਕਿ ਕੁਲਵਿੰਦਰ ਸਿੰਘ ਦੇ ਵਾਈਫ ਨੇ, ਇਹ ਸਾਡੀ ਇਸ ਇੱਕ ਨੰਬਰ ਵਾਰਡ ਦੀ ਪੰਚੀ ਲਈ ਆਏ ਨੇ। ਔਰ ਜਿੰਨੇ ਇੱਥੇ ਸੱਜਣ ਆਏ ਨੇ ਇਹਨਾਂ ਦਾ ਧੰਨਵਾਦ ਵੀ ਆ। ਔਰ ਵੱਡੀ ਗੱਲ ਹੈਗੀ ਆ, ਅਸੀਂ ਇਹ ਸੋਚ ਲੈ ਕੇ ਚੱਲੇ ਹੋਏ ਆ ਕਿ ਜੇ ਪੰਚੀਆਂ ਦੀ ਸਰਬਸੰਮਤੀ ਹੁੰਦੀ ਆ ਤਾਂ ਪਿੰਡ ਧਮੋਟ ਦੇ ਵਿੱਚ ਸਰਪੰਚੀ ਲਈ ਵੀ ਸਰਬਸੰਮਤੀ ਹੋਣੀ ਚਾਹੀਦੀ ਆ, ਤਾਂ ਜੋ ਅਸੀਂ ਇੱਕ ਅਗਾਂਹ ਵਧੂ ਸੋਚ ਲੈ ਕੇ ਪਿੰਡ ਦਾ ਵਿਕਾਸ ਕਰ ਸਕੀਏ। ਧੰਨਵਾਦ ਜੀ ਸਾਰਿਆਂ ਦਾ।
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।